J B S video ਤੇ ਸਾਰੇ ਕਿਸਾਨ ਵੀਰਾਂ ਤੇ ਭੈਣਾਂ ਦਾ ਸਵਾਗਤ ਆ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਸਾਨ ਦੋਸਤੋ, ਅੱਜ ਚੌਵੀ ਅਗਸਤ ਵੀਹ ਸੌ ਚੌਵੀ, ਅੱਜ ਦੀ ਮੇਰੀ ਵੀਡੀਓ ਪਿੰਡ mangewal, ਜ਼ਿਲ੍ਹਾ ਲੁਧਿਆਣਾ ਤੋਂ ਆ। ਓਨਰ ਨੇਮ ਸਰਦਾਰ ਗੁਰਿੰਦਰ ਸਿੰਘ। ਦੂਜੇ ਸੂਏ ਦੀ ਝੋਟੀ ਆ ਦੋਸਤੋ, ਤਾਜੀ ਸੂਈ ਹੋਈ ਬਿਲਕੁਲ, ਔਰ ਥਣ ਵਗੈਰਾ ਬਹੁਤ ਵਧੀਆ ਲੱਗਿਆ ਝੋਟੀ ਦੇ। ਆਜੋ ਦੀ ਝੋਟੀ ਦੀ ਡਿਟੇਲ ਜਾਣਦੇ ਆ ਤੇ ਤੋਰ ਤੋਰ ਕੇ ਦਿਖਾਉਂਦੇ ਆ ਤੁਹਾਨੂੰ। ਬ੍ਰਦਰ ਸਤਿ ਸ੍ਰੀ ਅਕਾਲ, ਹੋਰ ਕੀ ਹਾਲ ਆ ਵੀਰ?
ਸਤਿ ਸ਼੍ਰੀ ਅਕਾਲ ਜੀ। ਹਾਂ, ਬਹੁਤ ਵਧੀਆ ਜੀ।
ਠੀਕ ਠਾਕ। ਤੁਹਾਡਾ ਨਾਮ ਗੁਰਿੰਦਰ ਸਿੰਘ, ਵਿਲੇਜ ਡਿਸਟ੍ਰਿਕਟ ਲੁਧਿਆਣਾ ਹੈ ਨਾ?
ਹਾਂਜੀ ਹਾਂਜੀ। ਵਿਲੇਜ mangewal ਜੀ, ਲੁਧਿਆਣਾ ਪੈ ਜਾਂਦਾ ਜੀ।
ਅਤੇ ਇਹਦੇ ਨੇੜੇ ਕਿਹੜੇ ਕਸਬੇ ਪੈਂਦੇ ਆ?
ਆਹ ਮਲੌਦ ਆ ਗਿਆ ਜੀ, ਪੈਲ।
ਪੈਲ ਕਿੱਡੀ ਕੁ ਦੂਰ ਆ
ਉਰੋਂ ਦਸ ਕਿਲੋਮੀਟਰ ਆ ਜੀ ਬਸ।
ਅਤੇ ਮਲੌਦ?
ਇਹ ਪੰਜ ਕਾ ਜੀ।
ਪੰਜ, ਠੀਕ ਆ। ਅਤੇ ਜਿਹੜੀ neeli ravi ਦੀ ਇਹ ਝੋਟੀ ਆ, ਕਿਹੜੇ ਸੂਏ ਦੀ ਆ?
ਇਹ ਦੂਜੇ ਸੂਏ ਜੀ।
ਕਿੰਨੇ ਦਿਨ ਹੋ ਗਏ ਬੱਚਾ ਦਿੱਤੇ ਨੂੰ?
ਇਹ ਪਰਸੋਂ ਸੂਈ ਹੈ ਜੀ ਸ਼ਾਮ ਨੂੰ।
ਬੱਚਾ ਕੀ ਦਿੱਤਾ ਇਹਨੇ?
ਇਹ ਕੱਟਾ ਜੀ ਇਹਦੇ ਮਗਰ।
ਠੀਕ ਆ। ਪਹਿਲੇ ਸੂਏ ਵੀ ਤੁਹਾਡੇ ਕੋਲ ਹੀ ਸੀ ਇਹ?
ਹਾਂਜੀ ਹਾਂ, ਗਿਆਰਾਂ ਕਿੱਲੋ ਦੁੱਧ ਦਿੱਤਾ ਜੀ ਇਹਨੇ।
ਪਹਿਲੇ ਸੂਏ ਗਿਆਰਾਂ ਲੀਟਰ ਦੁੱਧ ਕੱਢਿਆ, ਅਤੇ ਹੁਣ ਐਤਕੀ ਦੂਜੇ ਸੂਏ ਕਿੰਨੇ ਕੁ ਦੁੱਧ ਦੀ ਉਮੀਦ ਕਰਦੇ ਹੋ?
ਹਾਂਜੀ।
ਤੇ ਚੌਦਾਂ ਲੀਟਰ, ਠੀਕ ਆ।
ਚੌਦਾਂ ਕੁ ਕਰ ਦੂ ਜੀ। ਹਾਂਜੀ।
ਅਤੇ ਚੁਵਾਈ ਦੇ ਲਈ ਕਿਹੋ ਜਿਹੀ ਆ?
ਧਾਰ ਵਧੀਆ ਪੋਲੀ ਹੈ ਜੀ, ਕੋਈ ਮਰਜ਼ੀ ਚੋ ਲਵੇ।
ਊਂ ਠੰਡੀ ਸੀਰਾ ਚ?
ਹਾਂਜੀ ਹਾਂਜੀ।
ਠੀਕ ਆ। ਡਿਮਾਂਡ ਕਿੰਨੀ ਕਰਦੇ ਹੋ?
ਡਿਮਾਂਡ ਇੱਕ ਲੱਖ ਤੀਹ ਦੀ ਕਰਦੇ ਹਾਂ ਜੀ।
ਕਿੰਨੇ 'ਚ ਵੇਚਦੇ ਹੋ ਲਾਸਟ?
ਚਲੋ ਜੀ, ਮੌਕੇ 'ਤੇ ਕਰ ਲਾਂਗੇ, ਵੱਧ ਘੱਟ ਹੋ ਜੂ ਹੋ ਜੂਗਾ ਜੀ।
ਮਾਣ ਤਾਣ ਹੋ ਜੂ। ਠੀਕ ਆ। ਮੋਬਾਈਲ ਨੰਬਰ
ਅਠਾਨਵੇਂ ਸੱਤ ਸੌ ਛੱਬੀ ਜੀ।
ਅਠਾਨਵੇਂ ਸੱਤ ਸੌ ਛੱਬੀ ਅਠਾਰਾਂ ਇੱਕ ਸੌ ਛਪੰਜਾ।
ਹਾਂਜੀ, ਅਠਾਰਾਂ ਇੱਕ ਸੌ ਛਪੰਜਾ ਜੀ। ਹਾਂਜੀ।
ਠੀਕ ਹੈ, ਇਹਨੂੰ ਤੋਰ ਕੇ ਦਿਖਾ ਦਿਓ ਝੋ ਝੋਟੀ ਨੂੰ।
ਹਾਂ, ਕੋਈ ਨਾ ਜੀ, ਤੋਰ ਦਿੰਦੇ ਹਾਂ ਜੀ। ਇਹਦਾ ਖੁੱਲ੍ਹੀ ਖੜੀ, ਆਰਾਮ ਨਾਲ ਦੇਖ ਲਓ, ਸਾਊ ਹੈ ਜੀ।
ਦੋਸਤੋ, ਬਿਲਕੁਲ ਸ਼ਾਂਤ ਸੁਭਾਅ ਦੀ, ਮੱਥੇ 'ਤੇ ਬੱਲ ਆ, ਮੂਹਰਲੇ ਪੈਰਾਂ 'ਚੋਂ ਸਫੈਦ ਆ, ਪਿਛਲੇ ਪੈਰਾਂ 'ਚੋਂ ਸਫੈਦ ਆ। ਦੋਸਤੋ, ਮਾਲਕ ਇੱਕ ਲੱਖ ਤੀਹ ਹਜ਼ਾਰ ਡਿਮਾਂਡ ਕਰਦਾ, ਇਹ 'ਚੋਂ ਮਾਣ ਤਾਣ ਹੋ ਜੂ। ਚਾਰੋਂ ਥਣ ਪੂਰੀ ਬਿੱਥੀ 'ਤੇ ਲੱਗੇ ਹੋਏ ਆ ਦੋਸਤੋ, ਔਰ ਚਵਾਈ ਦੇ ਲਈ ਵੀ ਵਧੀਆ ਪੂਰੇ, ਤੁਸੀਂ ਖੁਦ ਦੇਖ ਸਕਦੇ ਹੋ।
ਬੰਦ ਨਹੀਂ।
ਵੀਡੀਓ ਦੇਖਣ ਦੇ ਲਈ ਸਾਰੇ ਕਿਸਾਨ ਵੀਰਾਂ ਤੇ ਭੈਣਾਂ ਦਾ ਧੰਨਵਾਦ।